ਧੰਨਵਾਦ ਕਰਦੇ ਹਾਂ। ਔਰ ਜਿੱਥੇ ਉਹਨਾਂ ਦਾ 21,000 ਰੁਪਏ ਦਾ ਯੋਗਦਾਨ ਹੈ, ਉਹਨਾਂ ਦੇ ਸੁਪੁੱਤਰ ਜਸਮੇਰ ਬਹਾਦਰ ਸਿੰਘ ਜੀ ਵੱਲੋਂ 5100 ਰੁਪਏ ਦਾ ਯੋਗਦਾਨ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਤਿਕਾਰਯੋਗ ਸੀਤਾਂ ਦਾ ਔਰ ਧੰਨਵਾਦ ਕਰਦੇ ਹਾਂ। ਬਹੁਤ ਹੀ ਸਤਿਕਾਰਯੋਗ ਅਜੇ ਵੀਰ ਸਿੰਘ ਲਾਲਪੁਰਾ ਔਰ ਪ੍ਰੈਜ਼ੀਡੈਂਟ ਡਿਸਟ੍ਰਿਕਟ ਰੋਪੜ ਬੀਜੇਪੀ ਔਰ ਪੂਰੇ ਪੰਜਾਬ ਦੇ ਹਿੰਦੁਸਤਾਨ 'ਚ ਵੱਡਾ ਨਾਂ ਚੱਲਦਾ ਹੈ। ਪਿਤਾ ਜੀ ਚੇਅਰਮੈਨ ਨੇ ਘੱਟ ਗਿਣਤੀ ਕਮਿਸ਼ਨ ਦੇ, ਔਰ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਅਜੇ ਵੀਰ ਸਿੰਘ ਲਾਲਪੁਰਾ ਜੀ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ।
ਕਿੰਗ ਇਹ ਵੀ ਇਲਾਕੇ ਨੂੰ ਮਾਣ ਮਿਲਿਆ, ਐਡੇ ਬੜੇ ਅਫਸਰ ਇਸ ਨਗਰ ਦੇ ਵਿੱਚ ਜੰਮੇ ਹੈ। ਤੇ ਗੱਲ ਇਹ ਹੈ ਕਿ ਸਰਮਾਏਦਾਰ ਲੋਕਾਂ ਦੇ ਵਿੱਚ ਆਉਂਦੇ ਆ ਤੇ ਪੂਰੇ ਪੰਜਾਬ ਦੀ ਦੇਖ ਰੇਖ ਕਰਦੇ ਆ। ਸਾਡੇ ਅਜੇ ਵੀ ਲਾਲਪੁਰਾ ਜੀ, ਜਿੱਥੇ ਮਾਂ ਬੋਲੀ ਪੰਜਾਬੀ ਦੋਵਾਂ ਬੁਲਾਰਿਆਂ ਲਈ ਵੱਡੇ ਮਾਣ ਹੈ ਔਰ ਤੇ ਸਾਡੇ ਇਲਾਕੇ ਲਈ, ਪੰਜਾਬ ਲਈ ਵੀ ਮਾਣ ਵਾਲੀ ਗੱਲ ਹੈ।
ਔਰ ਆ ਚੱਲਦੀ ਕੁਸ਼ਤੀ ਦੇ ਲਈ ਮੇਰੇ ਕੋਲ ਮਾਨ ਪਹੁੰਚਿਆ ਹੈ। ਇਹ ਜਿਵੇਂ ਕੁਸ਼ਤੀ ਕਲੀਅਰ ਹੋਵੇਗੀ, ਕੌਣ ਜਿੱਤੇਗਾ ਕੌਣ ਹਾਰੇਗਾ, ਆਪਾਂ ਪਰਚੀ ਦੇ ਨਾਲ ਹੀ ਇਹਨਾਂ ਨੂੰ ਮਾਣ ਵੀ ਦੇ ਦੇਣਾ। ਮੇਰੇ ਕੋਲ ਜੋ ਸਾਡੇ ਸਤਿਕਾਰਯੋਗ
ਕਾਕੂ ਜੀ ਆ ਬਾਈ ਜੀ, ਸਮਾਂ ਕਿੰਨਾ ਹੋ ਗਿਆ? 10 ਮਿੰਟ, ਮਤਲਬ 10 ਮਿੰਟ ਹੀ ਹੁੰਦੇ ਆ। ਉਹ ਕੁਸ਼ਤੀ ਸਮਾਂ ਕਿੰਨਾ ਹੋਇਆ ਜੀ? ਇਹ ਜਿਹੜੀਆਂ ਕੁਸ਼ਤੀਆਂ ਸਾਡੀਆਂ ਸਪੈਸ਼ਲ ਕੁਸ਼ਤੀਆਂ ਨੇ ਨਾ ਪ੍ਰੀ ਕੁਆਟਰ ਵਾਲੀਆਂ
ਸਾਡੇ ਕਾਕਾ ਡਾਕਟਰ ਜੀ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਸਟੇਜ ਤੇ ਆਉਣ। ਭਾਜੀ ਦਾ ਟਾਈਮ ਕਿੰਨਾ ਜ਼ਿਆਦਾ ਦੇ ਰਹੇ ਤੁਸੀਂ, ਇਹਨਾਂ ਤੇ ਜ਼ਿਆਦਾ ਹੋ ਗਿਆ ਟਾਈਮ।
ਬਾਈ ਜੀ, ਟੋਟਲ ਆਪਾਂ 10 ਮਿੰਟ ਦਿੱਤੇ ਆ,
ਟੋਟਲ ਦੇਣਾ ਤੁਸੀਂ ਤੇ 5 ਮਿੰਟ।
16 ਭਲਵਾਨ ਹੈ ਜੀ ਇਹ,
ਹਾਂ 16 ਇਹ ਹੈ, 16 ਤੇ ਵੱਧ ਦੂਏ ਹੋਣੇ ਆ, ਇਹ ਦੇਖ ਲਓ।
ਕਿਉਂਕਿ ਇੱਥੇ ਤਾਂ ਮਿੰਟ ਕੱਢਣਾ ਕਿ ਸੈਕਿੰਡ ਕੱਢਣਾ ਔਖਾ ਹੁੰਦਾ ਹੈ ਕਿ ਮਿੰਟ ਮਿੰਟ ਲੰਘਦਾ ਪਹਾੜ ਵਾਂਗਰਾ, ਟੇਢੀ ਹੈ ਜਲੇਬੀ ਵਾਂਗੂ ਮੱਲੀ ਮਿੱਤਰੋ।
ਹਾਂਜੀ ਹਾਂਜੀ।
ਗੱਲਾਂ ਲੈ ਕੇ ਸੋਨੂੰ ਟੁੰਨ ਛੇੜੀ, ਗੱਲ ਸੁਣਨ ਵਾਲੀ ਹੈ ਕੱਲੀ ਕੱਲੀ ਮਿੱਤਰੋ। ਸਾਹ ਨਾਲ ਲਾਉਂਦਾ ਨਹੀਂ ਸਾਹ ਮੱਲਾਂ ਦੇ ਧੌਣ ਤੇ ਬਗੈਰ ਜਦੋਂ ਮਿੱਟੀ ਭੋਰਨਾ, ਮਿੰਟ ਮਿੰਟ ਲੰਘਦਾ ਪਹਾੜ ਵਾਂਗਰਾ, ਵਾਕਈ ਪਹਾੜ ਵਾਂਗੂ ਮਿੰਟ ਲੰਘਦੇ ਆ।
ਔਰ ਅਗਲੀ ਵੀ ਪੰਡਤ ਜੀ ਕੁਸ਼ਤੀਆਂ ਤੁਸੀਂ ਕਲੀਅਰ ਕਰਾਓ ਪ੍ਰੀ ਕੁਆਟਰ ਦੀਆਂ, ਅਗਲੀਆਂ ਦੋ ਬੋਲ ਦਿਓ ਜੀ ਤਾਂ ਕਿ ਪਹਿਲਵਾਨ ਤਿਆਰ ਖੜੇ ਹੈ।
ਤਿਆਰ ਖੜੇ ਜੀ ਭਲਵਾਨ ਬਿਲਕੁਲ।
ਬਿਲਕੁਲ ਜੀ।
ਸਮਾਨੀਆਂ ਲਾ ਦੋ ਨਾਲ, ਜੇਕਰ ਵਾਧੂ ਭਰਦੇ ਸਮਾਨੀਆਂ ਨਾਲ ਲਾਓ।
ਹਾਂਜੀ, ਇਸ਼ਾਰਾ ਕਰ ਦੇਣ, ਇੱਕ ਇੱਕ ਲਾਈਏ ਜੀ ਸਵਾਨੀਆਂ ਕੁਸ਼ਤੀ। ਆਓ ਜੀ, ਮੱਖਣ ਨੂਰਪੁਰ ਸਿੰਘ ਕੁੰਡਾ, ਪਰਲੇ ਪਾਸੇ ਕੁਸ਼ਤੀ ਸ਼ੁਰੂ ਕਰੋ ਜੀ। ਰੈਫਰੀ ਵੀ ਧਿਆਨ ਦਿਓ, ਪਰ ਪਰਲੇ ਪਾਸੇ ਕੁਸ਼ਤੀ ਨੂੰ ਫੜੋ ਜੀ ਨੂੰ। ਜੋ ਵੀ ਘੁਲਦਾ ਪਹਿਲਵਾਨ ਮੇਰੇ ਕੋਲ ਆ ਕੇ ਪਰਚੀ ਲਵੇ, ਪੈਸੇ ਤਾਂ ਮਿਲਣੇ ਆ। ਔਰ ਸੰਗਤ ਨੂੰ ਵੀ ਬੇਨਤੀ ਹੈ, ਮਾਤਾਵਾਂ ਭੈਣਾਂ ਅੱਜ ਵੱਡੀ ਤਾਦਾਦ ਚ ਆਈਆਂ ਹੈ। ਸਰਪੰਚ ਸਾਹਿਬ ਨੂੰ ਬੇਨਤੀ ਹੈ, ਦੰਗਲ ਕਮੇਟੀ ਵਾਲਿਆਂ ਨੂੰ ਬੇਨਤੀ ਹੈ, ਭਾਈ ਜਗ੍ਹਾ
ਏ ਬੱਲੇ ਬੱਲੇ ਆ ਤੇਰੇ ਕਹਿੰਦੇ ਵਿਸ਼ਾਲ ਰਾਣਾ ਮੁਕਾਰੀ ਏ। ਆਏ ਹਾਏ ਆਏ ਹਾਏ ਆਏ ਹਾਏ, ਭਾਈ ਤਾੜੀ ਮਾਰ ਦਿਓ, ਤਾੜੀ ਮਾਰ ਦਿਓ।
ਭਾਗ ਹੈ।
ਆ ਕੌਣ? ਇਹ ਮੁਕਾਰੀ ਵਾਲਾ ਬੱਬਰ ਸ਼ੇਰ ਸਾਡਾ ਪੰਜਾਬ ਦਾ, ਸਾਡੇ ਇਲਾਕੇ ਦਾ ਮਾਣ ਹੈ। ਤੇ 27 ਤਰੀਕ ਨੂੰ ਉਹਦੇ ਦਾ ਵਿਸ਼ੇਸ਼ ਸਨਮਾਨ ਪ੍ਰੀਤਮ ਸਿੰਘ ਜੀ ਸਰਪੰਚ ਮਾਵਾ ਵੱਲੋਂ ਕੀਤਾ ਜਾਣਾ ਹੈ।
ਆ ਜਾਓ ਸਾਡੇ ਕੋਲ ਪਰਚੀ।
ਮਾਵਾ।